રાલીલા ક્લબ શિહાટા વલં શ્રીોડે નોજવામલી ક્લબ પ્રધાન સમીર શર્મા્બાન રણજીત કુરારોલા નવદુ રામ લીલા ક્બાન અનિલ કુમા મિટુ શિવ મંદિર રમલીલા કમિટી પ્રધાન દર્શન લાલ હજુરી અને મન રાલા ક્લબ પ્રધાન મુખતારસ અને પવન શર્મા વલં વિધિક ડિપટી કમિશનર જોતી બલાા મટુનું માંગ પત્ર સોંપ્યા અને માંગી ગઈ ਕਿ ਰਾਮਲੀਲਾ ਦੇ ਮੰਚਨਦਾਰ ਕੁਝ ਜਥੇਬੰਦੀਆਂ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਹਨ ਜਿਨ੍ਹਾਂ ਨੂੰ ਰੋਕਿਆ ਜਾਵੇ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਵੱਲੋਂ ਪੂਰੀ ਮਰਿਆਦਾ ਨਾਲ ਰਾਮਲੀਲਾ ਦਾ ਮੰਚਨ ਕੀਤਾ ਜਾ ਰਿਹਾ ਹੈ ਅਸੀਂ ਹਰ ਸਾਲ ਰਾਮਲੀਲਾ ਬੜੇ ਸ਼ਰਧਾ ਭਾਵਨਾ ਤੇ ਮਰਿਆਦਾ ਨਾਲ ਕਰੀਦੀ ਆ ਜੋ ਸ਼ਿਵ ਸਾਹਨਾ ਦੇ ਆਗੂ ਕਹਿੰਦੇ ਆ ਕਿ ਆ ਮਤਲਬ ਜੋ ਵੀ ਇਹੀ ਮਰਿਆਦਾ ਭੰਗ ਕਰਦੇ ਸਾਡੀ ਰਾਮਲੀਲਾ 72 ਤੋਂ 73 ਸਾਲ ਪੁਰਾਣੀ ਰਾਮਲੀਲਾ ਚੱਲਦੀ ਆ ਰਹੀ ਹੈ ਤੇ ਬੜੀ ਮਰਿਆਦਾ ਨਾਲ ਕਰਦੇ ਆ ਰਹੇ ਅਸੀਂ ਡੀਸੀ ਸਾਹਿਬ ਨੂੰ ਇਹ ਮੰਗ ਕੀਤੀ ਹੈ ਕਿ ਪਿਛਲੀ ਵਾਰ ਦੀ ਤਰ੍ਹਾਂ ਸਾਨੂੰ ਵਿੱਚ ਤਾਵੀਆਂ ਦਿੱਤੀਆਂ ਜਾ ਰਹੀਆਂ ਕਈ ਚੇਤਾਵਨੀਆਂ ਦੇ ਕਰਕੇ ਇਹਨਾਂ ਨੂੰ ਮੰਗ ਪੱਤਰ ਦੇਣ ਆਏ ਆ ਕਿ ਅਸੀਂ ਸਾਰਾ ਕੁਝ ਮਰਿਆਦਾ ਨਾ ਕਰਾਂਗੇ ਇਸ ਨੂੰ ਧਿਆਨ ਚ ਰੱਖਦੇ ਹੋਏ ਸਾਡੀ ਰੱਖਿਆ ਡੀਸੀ ਸਾਹਿਬ ਨੇ ਕਰਦੀ ਆ ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਜਿਹੜਾ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਆ ਰਾਮਲਾ کلبਾਂ ਨੂੰ ਜਿੰਨੀਆਂ ਵੀ ਹੈਗੀਆਂ ਨੇ ਛਾੜੇ ਦੇ ਆmber ਸਰਦੀਆਂ ਤੇ ਉਹਨਾਂ ਦੇ ਕਰਕੇ ਅੱਜ ਅਸੀਂ ਮੰਗ ਪੱਤਰ ਦਿੱਤਾ ਆ ਤੇ ਇਹਦਾ ਜਿਹੜਾ ਵੀ ਪ੍ਰਸ਼ਾਸਨ ਨੂੰ ਇਸੇ ਕਰਕੇ ਅਸੀਂ ਦਿੱਤੀ ਆ ਜਾਣੀ ਕਿ ਜਿੱਤਰਾ ਅਸੀਂ ਹਰ ਸਾਲ ਦੀ ਤਰ੍ਹਾਂ ਰਾਮਲਾ ਖੇਡਦੇ ਆ ਉਸ ਤਰ੍ਹਾਂ ਹੀ ਖੇਡਾਂਗੇ ਪੂਰੇ ਆਪਣੇ ਕਰਤਵ ਲੈ ਕੇ ਪ੍ਰਭੂ ਜੀ ਰਾਮ ਜੀ ਦੇ ਜੀਵਨ ਤੇ ਜੋ ਵੀ ਸੰਬੰਧਿਤ ਹੈ ਉਹ ਚੀਜ਼ ਵਿਖਾਵਾਂਗੇ ਔਰ ਤੋਂ ਇਲਾਵਾ ਹੀ ਹੋਰ ਕੁਝ ਨਹੀਂ ਦਿਖਾਵਾਂਗੇ ਇਹ ਅਸੀਂ ਡੀਸੀ ਸਾਹਿਬ ਜੀ ਨੂੰ ਮੈਮੋਰੰਡਮ ਦੇਣ ਆਏ ਆਏ ਕਹਿਣਾ ਅਸੀਂ ਇਹੀ ਜਾਣਦੇ ਆ ਕਿ ਪਿਛਲੇ ਸਾਲ ਅਸੀਂ ਬਹੁਤ ਰਸਮੈਂਟ ਹੋਏ ਆ ਇਹਨਾਂ ਨੇ ਪਰਚਾ ਕਰਾ ਦਿੱਤਾ ਸਾਡੀਆਂ ਦੋ ਕਲੱਬਾਂ ਦੇ ਨਵ ਦੁਰਗਾ ਰਾਮ ਮਿੱਲਾ ਕਰਤੇ ਕਲੱਬ ਤੇ ਇੱਕ ਬਾਪੂੜੇ ਕਲੱਬ ਤੇ ਸਾਡੇ ਰੁਪਏ ਵੀ ਲੱਗੇ ਲੱਖ ਰੁਪਏ ਦੇ ਲੱਗ ਜਾ ਕੇ ਲੱਗੇ ਸਾਡਾ ਕੋਰਟ ਜੋ ਕੇਸ ਮੁੱਕਦਿਆਂ ਬਸ ਅਸੀਂ ਇਸ ਲਈ ਮੰਗ ਪੱਤਰ ਦੇਣ ਆਏ ਆ ਕਿ ਸਾਨੂੰ ਗਾਂਹ ਨਾ ਇਹੋ ਜੀ ਰਸਮੈਂਟ ਮਿਲੇ ਤੇ ਸਾਰੀਆਂ ਕਲੱ